ਨੈਗੇਟਿਵ ਨਿਊਜ਼ ਤੇ ਪੋਜ਼ਿਟਿਵ ਨਿਊਜ਼ ਦਾ ਇਹ ਹੁੰਦਾ ਕਿ ਪੋਜ਼ਿਟਿਵ ਨਿਊਜ਼ ਨੂੰ ਅਸੀਂ ਕਿਤੇ ਨਾ ਕਿਤੇ ਸਕਿਪ ਕਰਦੇ ਹਾਂ ਔਰ ਨੈਗੇਟਿਵ ਨਿਊਜ਼ ਨੂੰ ਪੂਰੀ ਅਸੀਂ ਦੇਖਦੇ ਹਾਂ ਐਂਡ ਤੱਕ। ਗ੍ਰੀਨ ਸਿਗਨਲ ਆ ਜੀ, ਗ੍ਰੀਨ ਸਿਗਨਲ ਜਿਹੜਾ ਹੈਗਾ ਉਹ ਚੰਗਾ ਹੀ ਚੰਗਾ ਹਰ ਜਗ੍ਹਾ। ਜਿਹੜਾ ਇਹ ਸਿਗਨਲ ਆ, ਇਹ ਪੋਜ਼ਿਟਿਵ ਸਿਗਨਲ ਆ ਕਿ ਜਦੋਂ ਹਰਾ ਲਿਫਾਫਾ ਸਾਡੇ ਆਫਿਸ 'ਚ ਆਉਂਦਾ ਤਾਂ ਸਾਨੂੰ ਉਦੋਂ ਹੀ ਖੁਸ਼ੀ ਹੁੰਦੀ ਹੈ ਕਿ ਹਰਾ ਲਿਫਾਫਾ ਆ ਗਿਆ ਤੇ ਗ੍ਰੀਨ ਸਿਗਨਲ ਮਿਲ ਗਿਆ ਤੇ ਪੋਜ਼ਿਟਿਵ ਰਿਸਪਾਂਸ ਮਿਲ ਗਿਆ। ਯੂਕੇ ਦਾ ਜਿਹੜਾ ਰਿਸਪਾਂਸ ਆ ਉਹ ਬਹੁਤ ਵਧੀਆ। ਸਕਿਲਡ ਵੀਜ਼ੇ ਦੇ ਲਾਸਟ ਵੀਕ ਵੀ ਦੋ ਕੇਸ ਅਸੀਂ ਸ਼ੇਅਰ ਕੀਤੇ ਸੀ ਤੇ ਹੁਣ ਵੀ ਇੱਕ ਪਾਸਪੋਰਟ ਆ ਚੁੱਕਾ ਤੇ ਦੋ ਤਿੰਨ ਪਾਸਪੋਰਟ ਪ੍ਰੋਸੈਸਿੰਗ 'ਚ ਆ। ਕਿਸੇ ਟਾਈਮ ਸਾਨੂੰ ਇਹ ਲੱਗਦਾ ਕਿ ਸੀਗਾ ਸ਼ਾਇਦ ਓਪਨ ਸਪਾਊਸ ਜਿਹੜਾ ਵਰਕ ਪਰਮਿਟ ਆ ਉਹ ਨਹੀਂ ਆਉਣਾ, ਬਟ ਇਹ ਦੋ ਪਾਸਪੋਰਟ ਤਾਂ ਜਿਹੜੇ ਉਹ ਆ ਸਟੈਂਪ ਹੋ ਕੇ ਆ ਗਏ। ਜਸਪ੍ਰੀਤ ਕੌਰ, ਜਿਹਦੇ ਹਸਬੈਂਡ ਵੀ ਸਾਡੇ ਕੋਲੋਂ ਗਏ ਸੀ, ਓਪਨ ਸਪਾਊਸ ਵਰਕ ਪਰਮਿਟ। ਉਸ ਤੋਂ ਇਲਾਵਾ ਜਿਹੜਾ ਹੈਗਾ ਇਹ ਸ਼ਮਸ਼ੇਰ ਸਿੰਘ ਹੈਗਾ, ਇਹਨਾਂ ਦੀ ਵਾਈਫ ਵੀ ਸਾਡੇ ਕੋਲੋਂ ਗਏ ਸੀ, ਇਹਨਾਂ ਦਾ ਵੀ ਓਪਨ ਸਪਾਊਸ ਵਰਕ ਪਰਮਿਟ ਆ ਗਿਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਵੀ ਹਰੇ ਲਿਫਾਫੇ ਪਹਿਲਾਂ ਵਾਂਗ ਹੀ ਆ ਰਹੇ ਆ, ਬਸ ਸਪੀਡ ਜ਼ਰੂਰ ਕੁਝ ਘਟੀ ਹੋਈ ਆ। ਹਰੇ ਲਿਫਾਫੇ ਯਾਨੀ ਵੀਜ਼ਿਆਂ ਦੀ ਅਪਰੂਵਲ। ਵੀਜ਼ਾ ਚਾਹੇ ਕਿਸੇ ਵੀ ਦੇਸ਼ ਦਾ ਲੱਗੇ, ਘਰ ਤੱਕ ਪਹੁੰਚਦਾ ਹਰੇ ਲਿਫਾਫੇ ਵਿੱਚ ਹੀ ਹੈ। Faridkot ਵਿੱਚ ਵੀਜ਼ਾ ਵੇਵ ਇਮੀਗ੍ਰੇਸ਼ਨ ਦੇ ਮਾਲਕ ਸਿਮਰਨਜੀਤ ਸਿੰਘ ਭੁੱਲਰ ਨੇ ਦੱਸਿਆ ਕਿ ਭਾਵੇਂ ਹੁਣ ਵੀਜ਼ਿਆਂ ਦੀ ਰਫ਼ਤਾਰ ਕੁਝ ਮੱਠੀ ਪਈ ਹੈ, ਪਰ ਅੱਜ ਵੀ ਉਹਨਾਂ ਵੱਲੋਂ ਹਰ ਰੋਜ਼ ਕਿਸੇ ਨਾ ਕਿਸੇ ਘਰ ਵਿੱਚ ਲਿਫਾਫੇ ਪਹੁੰਚਾਉਣ ਦੀ ਖੁਸ਼ੀ ਦਿੱਤੀ ਜਾ ਰਹੀ ਹੈ। Canada visitor visa, work permit ਜਾਂ ਫਿਰ ਯੂਕੇ ਦਾ ਸਟੱਡੀ ਵੀਜ਼ਾ, ਕਿੰਨੀਆਂ ਹੀ ਕਿਸਮਾਂ ਦੇ ਵੀਜ਼ੇ ਆ ਜਿਹੜੇ ਹਰ ਮਹੀਨੇ ਉਹਨਾਂ ਕੋਲ ਦਰਜਨਾਂ ਦੇ ਹਿਸਾਬ ਦੇ ਨਾਲ ਪਹੁੰਚਦੇ ਆ ਤੇ ਹਰੇ ਲਿਫਾਫਿਆਂ ਵਾਲੇ ਇਹਨਾਂ ਬੰਡਲਾਂ ਨੂੰ ਦੇਖ ਕੇ ਉਹਨਾਂ ਨੂੰ ਖੁਸ਼ੀ ਚੜ ਜਾਂਦੀ ਹੈ ਕਿ ਵੀਜ਼ਿਆਂ ਦਾ ਇੱਕ ਥੱਬਾ, ਇੱਕ ਬੰਡਲ ਹੋਰ ਆ ਗਿਆ।
ਸਾਰੇ ਹੀ ਸਟੂਡੈਂਟਸ ਨੂੰ ਅਸੀਂ ਕੰਗ੍ਰੈਚੁਲੇਸ਼ਨ ਕਰਦੇ ਹਾਂ ਜਿਨ੍ਹਾਂ ਦੇ ਹਰੇ ਲਿਫਾਫਿਆਂ ਦੇ ਵਿੱਚ ਵੀਜ਼ੇ ਆ ਰਹੇ ਆ ਔਰ ਬਹੁਤ ਹੀ ਸਮੂਥ ਪ੍ਰੋਸੈਸ ਹੈਗਾ ਇਸ ਟਾਈਮ ਕੈਨੇਡਾ ਦਾ, ਜਿਹਦੇ ਵਿੱਚ ਬਹੁਤ ਸਾਰੇ ਪਾਸਪੋਰਟ ਤਾਂ ਸਟੈਂਪ ਹੋ ਕੇ ਆ ਚੁੱਕੇ ਆ ਔਰ ਬਹੁਤ ਸਾਰੇ ਉਹ ਬੱਚੇ ਹੈਗੇ ਆ ਜਿਨ੍ਹਾਂ ਦੇ ਆ ਲਾਸਟ ਵੀਕ ਦੇ ਵਿੱਚ ਵਿੱਚ ਪੀਪੀਆਰ ਆਈਆਂ ਔਰ ਬਹੁਤ ਹੀ ਚੰਗਾ ਅੰਬੈਸੀ ਦਾ ਪ੍ਰੋਸੈਸ ਹੈਗਾ। ਔਰ ਬਹੁਤ ਸਾਰੀਆਂ ਜਿਹੜੀਆਂ ਨੈਗੇਟਿਵ ਨਿਊਜ਼ ਜਿਹੜੀਆਂ ਹੈਗੀਆਂ ਸੀਗੀਆਂ, ਜਿਨ੍ਹਾਂ ਤੋਂ ਅਸੀਂ ਵੀ ਡਰੇ ਹੋਏ ਸੀ, ਕਿਸੇ ਟਾਈਮ ਸਾਨੂੰ ਇਹ ਲੱਗਦਾ ਕਿ ਸੀਗਾ ਸ਼ਾਇਦ ਓਪਨ ਸਪਾਊਸ ਜਿਹੜਾ ਵਰਕ ਪਰਮਿਟ ਆ ਉਹ ਨਹੀਂ ਆਉਣਾ, ਬਟ ਇਹ ਦੋ ਪਾਸਪੋਰਟ ਤਾਂ ਜਿਹੜੇ ਉਹ ਆ ਸਟੈਂਪ ਹੋ ਕੇ ਆ ਗਏ। ਜਸਪ੍ਰੀਤ ਕੌਰ, ਜਿਹਦੇ ਹਸਬੈਂਡ ਵੀ ਸਾਡੇ ਕੋਲੋਂ ਗਏ ਸੀ, ਓਪਨ ਸਪਾਊਸ ਵਰਕ ਪਰਮਿਟ। ਉਸ ਤੋਂ ਇਲਾਵਾ ਜਿਹੜਾ ਹੈਗਾ ਇਹ ਸ਼ਮਸ਼ੇਰ ਸਿੰਘ ਹੈਗਾ, ਇਹਨਾਂ ਦੀ ਵਾਈਫ ਵੀ ਸਾਡੇ ਕੋਲੋਂ ਗਏ ਸੀ, ਇਹਨਾਂ ਦਾ ਵੀ ਓਪਨ ਸਪਾਊਸ ਵਰਕ ਪਰਮਿਟ ਆ ਗਿਆ। ਉਸ ਤੋਂ ਇਲਾਵਾ ਯੂਕੇ ਦਾ ਜਿਹੜਾ ਰਿਸਪਾਂਸ ਆ ਉਹ ਬਹੁਤ ਵਧੀਆ। ਸਕਿਲਡ ਵੀਜ਼ੇ ਦੇ ਲਾਸਟ ਵੀਕ ਵੀ ਦੋ ਕੇਸ ਅਸੀਂ ਸ਼ੇਅਰ ਕੀਤੇ ਸੀ ਤੇ ਹੁਣ ਵੀ ਇੱਕ ਪਾਸਪੋਰਟ ਆ ਚੁੱਕਾ ਤੇ ਦੋ ਤਿੰਨ ਪਾਸਪੋਰਟ ਪ੍ਰੋਸੈਸਿੰਗ 'ਚ ਆ। ਔਰ ਹਰ ਇੱਕ ਅੰਬੈਸੀ ਦਾ ਜਿਹੜਾ ਪ੍ਰੋਸੈਸ ਸੀ ਨਾ, ਪਿਛਲੇ ਟਾਈਮ ਦੇ ਵਿੱਚ ਇਹ ਡਰ ਲੱਗਦਾ ਸੀ ਕਿਤੇ ਨਾ ਕਿਤੇ ਕਿ ਪਤਾ ਨਹੀਂ ਕੀ ਬਣਨ ਵਾਲਾ ਆਉਣ ਵਾਲੇ ਟਾਈਮ ਦੇ ਵਿੱਚ, ਬਟ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਬਹੁਤ ਹੀ ਪੋਜ਼ਿਟਿਵ ਰਿਜ਼ਲਟ ਆ। ਸਟੂਡੈਂਟ ਹੋਵੇ, ਚਾਹੇ ਓਪਨ ਸਪਾਊਸ ਵਰਕ ਪਰਮਿਟ ਹੋਵੇ, ਚਾਹੇ ਕਿਸੇ ਦਾ ਸਪਾਊਸ ਕੈਨੇਡਾ ਦੇ ਵਿੱਚ ਜਾ ਚੁੱਕਾ ਉਹਦੇ ਵੀਜ਼ੇ, ਵਿਜ਼ਟਰ ਵੀਜ਼ੇ ਹੋਣ, ਸਾਰੇ ਹੀ ਵੀਜ਼ਿਆਂ ਦਾ ਜਿਹੜਾ ਪ੍ਰੋਸੈਸ ਆ ਉਹ ਬੜਾ ਸਮੂਥ ਤੇ ਬਹੁਤ ਕਲੀਅਰ ਚੱਲ ਰਿਹਾ ਤੇ ਬਹੁਤ ਵਧੀਆ ਵੀਜ਼ੇ ਆ ਰਹੇ ਆ।
ਹਰਾ ਲਿਫਾਫੇ ਦਾ ਮਤਲਬ ਕੀ ਹੈ, ਜਿਹੜਾ ਇਹ ਹਰਾ ਲਿਫਾਫਾ ਹੁੰਦਾ?
ਗ੍ਰੀਨ ਸਿਗਨਲ ਆ ਜੀ। ਗ੍ਰੀਨ ਸਿਗਨਲ ਜਿਹੜਾ ਹੈਗਾ ਉਹ ਚੰਗਾ ਹੀ ਚੰਗਾ ਹਰ ਜਗ੍ਹਾ। ਜਿਹੜਾ ਇਹ ਸਿਗਨਲ ਆ, ਇਹ ਪੋਜ਼ਿਟਿਵ ਸਿਗਨਲ ਆ ਕਿ ਜਦੋਂ ਹਰਾ ਲਿਫਾਫਾ ਸਾਡੇ ਆਫਿਸ 'ਚ ਆਉਂਦਾ ਤਾਂ ਸਾਨੂੰ ਉਦੋਂ ਹੀ ਖੁਸ਼ੀ ਹੁੰਦੀ ਹੈ ਕਿ ਹਰਾ ਲਿਫਾਫਾ ਆ ਗਿਆ ਤੇ ਗ੍ਰੀਨ ਸਿਗਨਲ ਮਿਲ ਗਿਆ ਤੇ ਪੋਜ਼ਿਟਿਵ ਰਿਸਪਾਂਸ ਮਿਲ ਗਿਆ, ਬੱਚੇ ਦਾ ਫਿਊਚਰ ਬਣ ਗਿਆ ਔਰ ਜਿਹੜੇ ਪੇਰੈਂਟਸ ਦੇ ਸੁਪਨੇ ਸੀ ਉਹ ਪੂਰੇ ਹੁੰਦੇ ਦਿਖਦੇ ਆ ਲਿਫਾਫੇ ਨੂੰ ਦੇਖ ਕੇ।
ਵਿਦੇਸ਼ਾਂ ਦੇ ਵਿੱਚ ਜਿਹੜੇ ਬੱਚੇ ਗਏ ਆ, ਬਹੁਤ ਸਾਰੀਆਂ ਖਬਰਾਂ ਇਸ ਤਰ੍ਹਾਂ ਦੇ ਆ ਰਹੀਆਂ ਕਿ ਪਤਾ ਨਹੀਂ ਕੀ ਕਰੀ ਜਾਂਦੇ ਆ, ਤੇ ਲੋਕਾਂ ਨੂੰ ਐਂ ਲੱਗਦਾ ਕੈਨੇਡਾ ਦੇ ਵਿੱਚ ਪਤਾ ਹੀ ਨਹੀਂ ਕੀ ਕਰ ਰਹੇ ਆ, ਇਹੋ ਜਿਹੇ ਸਟੂਡੈਂਟ ਗਏ ਹੋਏ ਆ। ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੀਆਂ ਖਬਰਾਂ ਨੂੰ?
ਦੇਖੋ ਜੀ, ਕੰਟਰੀ ਕੋਈ ਵੀ ਮਾੜੀ ਨਹੀਂ ਹੈਗੀ, ਚਾਹੇ ਉਹ ਬੱਚਾ ਅੱਜ ਦੀ ਡੇਟ ਦੇ ਵਿੱਚ ਕੈਨੇਡਾ ਗਿਆ, ਚਾਹੇ ਆਸਟ੍ਰੇਲੀਆ ਗਿਆ, ਚਾਹੇ ਯੂਕੇ ਗਿਆ, ਚਾਹੇ ਨਿਊਜ਼ੀਲੈਂਡ ਗਿਆ, ਚਾਹੇ ਕੋਈ ਬੱਚਾ ਸਿੰਗਾਪੁਰ ਜਾਂ ਸਾਈਪਰਸ ਵੀ ਗਿਆ, ਕੋਈ ਕੰਟਰੀ ਮਾੜੀ ਨਹੀਂ, ਕਿਉਂਕਿ ਅਲਾਓ ਕਰਦੀ ਜਿੰਨਾ ਕੁ ਤੁਹਾਡੀ ਜੇਬ ਅਲਾਓ ਕਰਦੀ, ਤੁਸੀਂ ਉਸ ਕੰਟਰੀ ਨੂੰ ਚੂਜ਼ ਕਰਦੇ ਆ। ਬਟ ਮੈਂ ਇਹ ਕਹਿਣਾ ਚਾਹਣਾ ਕਿ ਕੈਨੇਡਾ ਵਰਗੀ ਕੰਟਰੀ ਨਾ ਤਾਂ ਪਹਿਲਾਂ ਸੀ ਤੇ ਨਾ ਹੋਣੀ ਆ। ਨੈਗੇਟਿਵ ਨਿਊਜ਼ ਤੇ ਪੋਜ਼ਿਟਿਵ ਨਿਊਜ਼ ਦਾ ਇਹ ਹੁੰਦਾ ਕਿ ਪੋਜ਼ਿਟਿਵ ਨਿਊਜ਼ ਨੂੰ ਅਸੀਂ ਕਿਤੇ ਨਾ ਕਿਤੇ ਸਕਿਪ ਕਰਦੇ ਹਾਂ ਔਰ ਨੈਗੇਟਿਵ ਨਿਊਜ਼ ਨੂੰ ਪੂਰੀ ਅਸੀਂ ਦੇਖਦੇ ਹਾਂ ਐਂਡ ਤੱਕ। ਨੈਗੇਟਿਵ ਦਾ ਮਤਲਬ ਇਹ ਹੈ ਕਿ ਬਹੁਤ ਸਾਰੀਆਂ ਨੈਗੇਟਿਵ ਨਿਊਜ਼ ਆ, ਬਟ ਇੱਕ ਨੈਗੇਟਿਵ ਨਿਊਜ਼ ਜਿਹੜੀ ਬਹੁਤ ਹਾਈਲਾਈਟ ਹੋਈ, ਜਿਹਨੇ ਪੇਰੈਂਟਸ ਨੂੰ ਤੇ ਬੱਚਿਆਂ ਨੂੰ ਬੜਾ ਕਨਫਿਊਜ਼ ਕੀਤਾ ਵੀ ਕੈਨੇਡਾ ਦਾ ਤਾਂ ਹੁਣ ਵਰਕ ਪਰਮਿਟ ਹੀ ਨਹੀਂ ਮਿਲਣਾ ਔਰ ਜਿਹੜੇ ਬੱਚੇ ਉੱਥੇ ਚਲੇ ਗਏ ਉਹਨਾਂ ਦੇ ਸਪਾਊਸ ਨੂੰ ਤਾਂ ਮੌਕਾ ਹੀ ਨਹੀਂ ਮਿਲਣਾ ਕੈਨੇਡਾ ਜਾਣ ਦਾ। ਉਹ ਰਿਜ਼ਲਟ ਸਾਡੇ ਕੋਲੇ ਆ। ਔਰ ਇੱਕ ਜਿਹੜਾ ਤੁਸੀਂ ਬੱਚਿਆਂ ਦਾ ਸੁਣਿਆ ਹੋਣਾ ਵੀ ਕੈਨੇਡਾ ਦੇ ਵਿੱਚ ਕਹਿੰਦੇ ਆ ਕਿ ਹੁਣ ਵਰਕ ਪਰਮਿਟ ਮਿਲਣਾ ਹੀ ਨਹੀਂ, ਉਹਦੀ ਨਿਊਜ਼ ਹੀ ਕੁਝ ਹੋਰ ਸੀਗੀ ਜਿਹਨੂੰ ਹੋਰ ਤਰੀਕੇ ਨਾਲ ਪੇਸ਼ ਕੀਤਾ ਗਿਆ ਬਹੁਤ ਸਾਰੇ ਨਿਊਜ਼ ਚੈਨਲਾਂ ਨੇ। ਬਹੁਤ ਸਾਰੇ ਨਿਊਜ਼ ਚੈਨਲ ਬਹੁਤ ਸਾਰੀ ਨਿਊਜ਼ ਨੂੰ ਪੜਚੋਲ ਕਰਨ ਤੋਂ ਬਾਅਦ, ਬਹੁਤ ਸਾਰੀ ਰਿਸਰਚ ਕਰਨ ਤੋਂ ਬਾਅਦ ਪੇਸ਼ ਕਰਦੇ ਆ, ਬਟ ਬਹੁਤ ਸਾਰੇ ਨਿਊਜ਼ ਚੈਨਲ ਇਦਾਂ ਦੇ ਵੀ ਹੈਗੇ ਜਿਹੜੇ ਪੂਰੀ ਖਬਰ ਨੂੰ ਜਾਣੇ ਬਿਨਾਂ ਹੀ ਲੋਕਾਂ ਸਾਹਮਣੇ ਪੇਸ਼ ਕਰ ਦਿੰਦੇ ਆ। ਉਹਦਾ ਅਸਲੀ ਸੱਚ ਇਹ ਸੀਗਾ ਕਿ ਉਹ ਦੋ ਤਰੀਕੇ ਨਾਲ ਵਰਕ ਪਰਮਿਟ ਇਸ਼ੂ ਕਰਦੇ ਸੀ ਆਫਟਰ ਸਟੱਡੀ ਸਟੂਡੈਂਟ ਨੂੰ। ਇੱਕ ਪ੍ਰੋਸੈਸ ਹੁੰਦਾ ਸੀਗਾ ਇਹ ਬਾਰਡਰ ਤੇ ਜਾ ਕੇ ਅਪਲਾਈ ਕਰਦਾ ਸੀ ਵਰਕ ਪਰਮਿਟ, ਔਰ ਦੂਸਰਾ ਤਰੀਕਾ ਹੁੰਦਾ ਸੀਗਾ ਕਿ ਤੁਸੀਂ ਆਨਲਾਈਨ ਆਪਣੀ ਐਪਲੀਕੇਸ਼ਨ ਅਪਲਾਈ ਕਰਨੀ ਹੁੰਦੀ ਸੀ। ਉਹਨਾਂ ਦਾ ਜਿਹੜਾ ਬਾਰਡਰ ਵਾਲਾ ਪ੍ਰੋਸੈਸ ਸੀ, ਉੱਥੇ ਬਹੁਤ ਜ਼ਿਆਦਾ ਰਸ਼ ਹੋਣ ਲੱਗ ਗਿਆ ਸੀ। ਉਹਨਾਂ ਨੇ ਬਾਰਡਰ ਵਾਲੇ ਪ੍ਰੋਸੈਸ ਨੂੰ ਬੰਦ ਕਰਕੇ ਸਿਰਫ ਆਨਲਾਈਨ ਫਾਈਲ ਲਾਉਣ ਨੂੰ ਕਹਿਤਾ ਬੱਚਿਆਂ ਨੂੰ ਕਿ ਅਸੀਂ ਜਿਹੜਾ ਬਾਰਡਰ ਤੇ ਵਰਕ ਪਰਮਿਟ ਇਸ਼ੂ ਨਹੀਂ ਕਰਾਂਗੇ, ਅਸੀਂ ਤੁਹਾਨੂੰ ਵਰਕ ਪਰਮਿਟ ਆਨਲਾਈਨ ਐਪਲੀਕੇਸ਼ਨ ਤੇ ਦੇਵਾਂਗੇ। ਉਹ ਨਿਊਜ਼ ਦੇ ਵਿੱਚ ਇੰਨਾ ਹੀ ਫਰਕ ਸੀ ਕਿ ਉਹਨਾਂ ਨੇ ਇਹ ਨਹੀਂ ਕਿਹਾ ਸੀ ਵਰਕ ਪਰਮਿਟ ਦੇਣਾ ਨਹੀਂ, ਉਹਨਾਂ ਨੇ ਇਹ ਕਿਹਾ ਸੀ ਕਿ ਪ੍ਰੋਸੈਸ ਇੱਕ ਕਰਤਾ ਦੋਨਾਂ ਚੋਂ। ਤਾਂ ਨਿਊਜ਼ ਚੈਨਲ ਨੇ ਕਿਤੇ ਨਾ ਕਿਤੇ ਕੁਝ ਚੈਨਲਸ ਨੇ ਇਸ ਤਰੀਕੇ ਨਾਲ ਪੇਸ਼ ਕੀਤਾ ਕਿ ਹੁਣ ਵਰਕ ਪਰਮਿਟ ਮਿਲਣਾ ਨਹੀਂ, ਜਿਹਦੇ ਕਰਕੇ ਬਹੁਤ ਸਾਰੇ ਲੋਕ ਕਨਫਿਊਜ਼ ਹੋ ਗਏ। ਅਸੀਂ ਬੱਚਿਆਂ ਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਕੈਨੇਡਾ ਹੀ ਜਾਣਾ ਜਾਂ ਤੁਸੀਂ ਆਸਟ੍ਰੇਲੀਆ ਹੀ ਜਾਣਾ, ਤੁਸੀਂ ਆਪਣੀ ਰਿਸਰਚ ਤੋਂ ਬਾਅਦ ਜਾਣਾ, ਪਰ ਜਿਹੜੀ ਨਿਊਜ਼ ਹੈਗੀ ਆ ਉਹਨੂੰ ਪ੍ਰੋਪਰ ਤਰੀਕੇ ਨਾਲ ਸੁਣਨ ਤੋਂ ਬਾਅਦ ਕੁਝ ਆਪ ਵੀ ਇਮੀਗ੍ਰੇਸ਼ਨ ਦੀਆਂ ਸਾਈਟਸ ਤੇ ਜਾ ਕੇ ਤੁਸੀਂ ਰਿਸਰਚ ਕਰੋ ਕਿ ਤੁਹਾਨੂੰ ਪੂਰੀ ਕਲੈਰਿਟੀ ਹੋ ਸਕੇ ਵੀ ਐਕਚੁਅਲ ਦੇ ਵਿੱਚ ਉਹ ਨਿਊਜ਼ ਹੈ ਕੀ ਆ।